ਗੁੜ ਵਾਲੀ ਗੱਚਕ ਖਾਣ ਦੇ ਸ਼ੌਕੀਨ ਦੇਖ ਲਵੋ ਆਹ ਵੀਡੀਓ। ਦੇਖੋ ਤੁਸੀਂ ਗੁੜ ਵਾਲੀ ਗੱਚਕ, ਜੋ ਕਿ ਦੋਸਤੋ ਅੱਜ ਪੰਜਾਬ ਦੇ ਲੋਕ ਬੜੇ ਹੀ ਸਵਾਦ ਨਾਲ ਖਾਂਦੇ ਹਨ, ਪਰ ਇਸ ਨੂੰ ਬਣਦਾ ਦੇਖ ਕੇ ਬਿਲਕੁਲ ਵੀ ਤੁਸੀਂ ਗੁੜ ਵਾਲੀ ਗੱਚਕ ਵੱਲ ਮੂੰਹ ਨਹੀਂ ਕਰੋਗੇ। ਦੇਖੋ ਇਹ ਬਿਹਾਰ ਦੇ ਭਈਏ ਕਿਸ ਤਰੀਕੇ ਦੇ ਨਾਲ ਤਿਆਰ ਕਰਦੇ ਹਨ ਗੁੜ ਵਾਲੀ ਗੱਚਕ, ਜਿੱਥੇ ਕਿ ਪੰਜਾਬ ਦੇ ਲੋਕ ਸਰਦੀਆਂ ਦੇ ਵਿੱਚ ਆ ਕੇ ਬੇਹੱਦ ਮਨਪਸੰਦੀ ਤੇ ਬੇਹੱਦ ਬੜੇ ਸਵਾਦ ਦੇ ਨਾਲ ਖਾਣਾ ਬੇਹੱਦ ਪਸੰਦ ਕਰਦੇ ਹਨ ਗੁੜ ਵਾਲੀ ਗੱਚਕ। ਤੇ ਤੁਸੀਂ ਦੂਜੇ ਪਾਸੇ ਦੇਖੋ, ਇਹ ਭਈਆ ਇੱਕ ਸਰੀਏ ਦੇ ਸਰਕਲ ਦੇ ਵਿੱਚ ਪਾ ਕੇ ਇੱਕ ਬੇਲਣੇ ਦੇ ਨਾਲ ਉਸ ਨੂੰ ਵਧਾਉਂਦਾ ਹੈ ਰੋਟੀ ਦੇ ਵਾਂਗ, ਪਰ ਉਹ ਜੋ ਧਰਤੀ ਉੱਪਰ ਪਈ ਹੈ ਦੋਸਤੋ, ਥੋੜਾ ਜਿਹਾ ਮੈਦਾ ਡੋਲਿਆ ਹੋਇਆ ਤੇ ਦੂਜੇ ਪਾਸੇ ਮਿੱਟੀ ਵੀ ਹੋਵੇਗੀ, ਜਿਸ ਵਿੱਚ ਨੰਗੇ ਪੈਰ ਤੇ ਨੰਗੇ ਹੱਥ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੱਥਾਂ ਦੀ ਬਣੀ ਹੋਈ ਗੱਚਕ, ਜੋ ਕਿ ਦੋਸਤੋ ਆਪਣੇ ਲੋਕ ਬੇਹੱਦ ਬੜੇ ਸਵਾਦ ਨਾਲ ਖਾਂਦੇ ਹਨ। ਜੋ ਕਿ ਦੋਸਤੋ ਇਹ ਬਿਹਾਰ ਦੇ ਭਈਏ ਪੰਜਾਬ ਦੇ ਲੋਕਾਂ ਨੂੰ ਬੇਹੱਦ ਗੰਦ ਖਵਾ ਰਹੇ ਹਨ, ਪਰ ਸਾਡੇ ਪੰਜਾਬ ਦੇ ਲੋਕ ਕਿਉਂ ਨਹੀਂ ਸਮਝਦੇ? ਰੇਹੜੀਆਂ ਤੋਂ ਖਾਣਾ ਤੇ ਮੁੱਲ ਦਾ ਖਾਣਾ ਤੇ ਘਰ ਵਿੱਚ ਬਣਾ ਕੇ, ਬੇਸ਼ੱਕ ਦੋਸਤੋ ਸਵਾਦ ਘੱਟ ਹੀ ਹੋਵੇ, ਪਰ ਤੁਹਾਡੀਆਂ ਅੱਖਾਂ ਸਾਹਮਣੇ ਤਾਂ ਚੀਜ਼ ਬਣੀ ਹੋਵੇਗੀ। ਪਰ ਜੋ ਤੁਸੀਂ ਰੇਹੜੀਆਂ ਤੋਂ ਲੈ ਕੇ ਖਾਂਦੇ ਹੋ ਤਾਂ ਫਿਰ ਤੁਸੀਂ ਉਹ ਦੇਖ ਲਓ ਤੇ ਉਹਨਾਂ ਦਾ ਸਵਾਦ ਵੀ ਦੇਖ ਲਓ ਦੋਸਤੋ, ਇਹਨਾਂ ਨੂੰ ਕਿੰਨੇ ਗੰਦੇ ਜਗ੍ਹਾ ਦੇ ਵਿੱਚ ਬਣਾਇਆ ਜਾ ਰਿਹਾ ਹੈ, ਜਿੱਥੇ ਕਿ ਸਾਨੂੰ ਇੰਜ ਲੱਗਦਾ।